ਭਗਵਾਨ ਗੁਰੂ ਰਵਿਦਾਸ ਜੀ ਦਾ ਛੇ ਸੌ ਚਾਲੀਵਾਂ ਜਨਮ, ਅਠਤਾਲੀਵਾਂ, ਮਾਫੀ ਚਾਹਨਾ, ਛੇ ਸੌ ਅਠਤਾਲੀਵਾਂ ਜਨਮ ਦਿਵਸ ਹੈ ਔਰ ਇਹ ਉਪਲਕਸ਼ 'ਚ ਅੱਜ ਇੱਥੇ ਡੇਰੇ ਦੇ ਵਿੱਚ ਅ, ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਕੇਵਲ ਜੀ ਹਰ ਸਾਲ ਦੀ ਤਰ੍ਹਾਂ ਇੱਥੇ ਬਲੱਡ ਕੈਂਪ ਲਗਾਉਂਦੇ ਆ ਜਦੋਂ ਵੀ ਇਹ ਉਤਸਵ ਹੁੰਦਾ ਹੈ। ਔਰ ਬਲੱਡ ਕੈਂਪ ਇੱਕ ਛੋਟੀ ਚੀਜ਼ ਨਹੀਂ ਹੈ ਉਹਨੂੰ ਲਗਾਉਣਾ, ਔਰ ਜਿਹੜਾ ਰਕਤ ਦਾਨ ਕਰਦੇ ਪਏ ਨੇ ਅੱਜ ਸਾਡੇ ਭਰਾ ਔਰ ਸਾਡੇ ਸਾਥੀ ਜਿਹੜੇ ਵੀ ਆ ਜਾਂ ਕੇਵਲ ਜੀ ਦੀ ਕਹਿੰਦੇ ਸਾਡੀ ਟੀਮ ਵੀ ਕਰ ਰਹੀ ਹੈ, ਇਹ ਬਹੁਤ ਵੱਡੀ ਚੀਜ਼ ਹੈ। ਕਿਉਂਕਿ ਇਸ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਮੈਂ ਹੁਣ ਇੱਕ ਪੀਜੀਆਈ 'ਚ ਇੱਕ ਪੇਸ਼ੈਂਟ ਸੀ ਜਿਹਨੂੰ ਬਲੱਡ ਦੀ ਦਿੱਕਤ ਸੀ, ਇਹ ਹੁਣ ਦੀ ਗੱਲ ਹੈ ਜੀ ਜਸਟ, ਔਰ ਉਹ ਪੇਸ਼ੈਂਟ ਨੂੰ ਇੰਨੀ ਲੋੜ ਸੀ ਬਲੱਡ ਦੀ, ਅਗਰ ਉਹਨੂੰ ਬਲੱਡ ਨਾ ਮਿਲਦਾ ਤੇ ਸ਼ਾਇਦ ਉਹਨਾਂ ਦੇ ਘਰਦਿਆਂ ਨੂੰ ਜਾਂ ਉਹਨਾਂ ਨੂੰ ਇੰਨੀ ਪਰੇਸ਼ਾਨੀ ਚੱਲ ਰਹੀ ਸੀ, ਤੇ ਉਹ ਬਲੱਡ ਪ੍ਰੋਵਾਈਡ ਹੋਇਆ ਉਹਨਾਂ ਨੂੰ। ਉੱਥੋਂ ਬਲੱਡ ਦੀ ਵੈਲਿਊ ਦਾ ਪਤਾ ਲੱਗਦਾ ਕਿ ਰਕਤਦਾਨ ਦੀ, ਉਹਦੇ 'ਚ ਜਿਹੜਾ ਰਕਤ ਹੈ ਉਹ ਕੋਈ ਜਾਤ ਪਾਤ ਨਹੀਂ ਦੇਖਦਾ ਜੀ, ਉਹ ਕੋਈ ਊਚ ਨੀਚ ਨਹੀਂ ਦੇਖਦਾ। ਭਗਵਾਨ ਨੇ ਇੱਕੋ ਚੀਜ਼ ਇਨਸਾਨ ਨੂੰ ਇਹ ਦੱਸਣ ਵਾਸਤੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਸੀਂ ਇਸ ਦਰਬਾਰ 'ਚ ਖੜ੍ਹੇ ਹਾਂ। ਮੈਂ ਇੱਕੋ ਗੱਲ ਕਹਾਂਗਾ ਕਿ ਰਕਤਦਾਨ ਹਰ ਇਨਸਾਨ ਨੂੰ ਕਰਨਾ ਚਾਹੀਦਾ, ਸਾਲ 'ਚ ਇੱਕ ਵਾਰੀ ਤੇ ਜ਼ਰੂਰ, ਜਿਹੜੇ ਜਵਾਨ ਲੋਕ ਨੇ, ਜਿਹੜੇ ਯੰਗ ਯੂਥ ਨੇ ਉਹਨਾਂ ਨੂੰ ਵੀ, ਕਿਉਂਕਿ ਰਕਤ ਇੰਨੀ ਜ਼ਰੂਰੀ ਚੀਜ਼ ਹੈ ਕਿ ਰਕਤ ਤੋਂ ਬਗੈਰ ਮੈਂ ਕਹਿੰਦਾ ਪੈਸਾ ਵੀ ਉੱਥੇ ਕੰਮ ਨਹੀਂ ਆਉਂਦਾ ਜਿ ਜੋ ਰਕਤਦਾਨ ਕੰਮ ਆ ਸਕਦਾ, ਜਿਹੜਾ ਅੱਜ ਉਦਾਹਰਨ ਮੈਂ ਤੁਹਾਨੂੰ ਦੇ ਰਿਹਾ। ਔਰ ਇਹਦੇ ਵਾਸਤੇ ਮੈਂ ਕੇਵਲ ਜੀ, ਉਹਨਾਂ ਦੀ ਟੀਮ ਨੂੰ ਔਰ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਜੀ ਦੇ ਨਾਲ ਉਹਨਾਂ ਦੀ ਜਿਹੜੀ ਇੱਥੇ ਮੈਨੇਜਮੈਂਟ ਹੈ ਤੇ ਜਿਹੜਾ ਪਰਸੋਂ ਇਹਨਾਂ ਨੇ ਨਗਰ ਕੀਰਤਨ ਕੱਢਿਆ, ਉਹ ਵੀ ਬਹੁਤ ਸਰਾਹਨੀय ਹੈ ਜੀ। ਸ਼ਹਿਰ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਸੀ ਉਸ ਵਕਤ, ਔਰ ਤੁਹਾਡਾ ਜਿਹੜਾ ਸੰਗਠਨ, ਤੁਹਾਡੀ ਜਿਹੜੀ ਜਿੰਨੇ ਵੀ ਪਿੰਡ ਜਾਂ ਜਿਨ੍ਹਾਂ ਨੇ ਵੀ ਜਿਹੜੀ ਝਾਂਕੀਆਂ ਕੱਢੀਆਂ, ਉਹ ਬਹੁਤ ਅੱਛੀਆਂ ਕੱਢੀਆਂ ਸੀ ਔਰ ਬੜਾ ਡਿਸਪਲਿਨ ਦੇ ਨਾਲ ਉਹ ਨਗਰ ਕੀਰਤਨ ਹੋਇਆ। ਐਡਾ ਵੱਡਾ ਕੀਰਤਨ ਔਰ ਲੱਖਾਂ ਦੀ ਕ- ਤਾਦਾਦ ਦੇ ਵਿੱਚ ਲੋਕਾਂ ਦਾ ਇਕੱਠਾ ਹੋਣਾ ਅਲੱਗ-ਅਲੱਗ ਏਰੀਆ ਤੋਂ, ਔਰ ਜਦੋਂ ਉਹ ਖਤਮ ਹੁੰਦਾ ਸ਼ਹਿਰ ਦੇ ਵਿੱਚ, ਉਸ ਤੋਂ ਬਾਅਦ ਕੋਈ ਸ਼ਹਿਰ ਨੂੰ ਇੰਨੀ ਕੋਈ ਦਿੱਕਤ ਨਹੀਂ ਆਉਣ ਦਿੰਦੇ। ਪੀਸਫੁਲੀ ਐਡਮਿਨਿਸਟ੍ਰੇਸ਼ਨ ਇਹਨਾਂ ਦੀ ਇੰਨੀ ਅੱਛੀ ਹੈ, ਇਸ ਬਾਬਾ ਜੀ ਦੀ ਕਿਰਪਾ ਦੇ ਨਾਲ, ਤੁਹਾਡੇ ਸਾਰੇ ਸਹਿਯੋਗ ਦੇ ਨਾਲ। ਇਸ ਤੋਂ ਸਮਝਣਾ ਚਾਹੀਦਾ ਕਿ ਸ਼ਹਿਰ 'ਚ ਹੋਰ ਵੀ ਜਿਹੜੇ ਨਗਰ ਕੀਰਤਨ ਹੁੰਦੇ ਆ, ਉਹਨਾਂ ਨੂੰ ਵੀ ਸਾਨੂੰ ਤੁਹਾਡੇ ਸਾਰਿਆਂ ਕੋਲੋਂ ਸਿੱਖਣਾ ਚਾਹੀਦਾ ਕਿ ਜਦੋਂ ਸ਼ਹਿਰ 'ਚ ਤੁਸੀਂ ਨਗਰ ਕੀਰਤਨ ਕਰਦੇ ਹੋ ਤੇ ਸ਼ਹਿਰ ਵਾਲਿਆਂ ਦਾ ਵੀ ਤੁਸੀਂ ਬਹੁਤ ਧਿਆਨ ਰੱਖਦੇ ਹੋ ਕਿ ਉਹਨਾਂ ਨੂੰ ਵੀ ਪਰੇਸ਼ਾਨੀ ਨਾ ਹੋਏ। ਔਰ ਅੱਜ ਇੱਕ ਵਾਰੀ ਫੇਰ ਗੁਰੂ ਮਹਾਰਾਜ ਜੀ ਦਾ ਅੱਜ ਜਨਮ ਦਿਨ ਹੈ, ਉਹਨਾਂ ਦੇ ਜਨਮ ਦਿਨ ਦੇ ਉੱਪਰ ਪੂਰੇ ਦੇਸ਼ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ, ਪੰਜਾਬ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੀ ਛੁੱਟੀ ਵੀ ਮਨਾਈ ਜਾ ਰਹੀ ਹੈ। ਔਰ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਜੈ ਗੁਰੂਦੇਵ।
ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਉਤਸਵ ਪੂਰੇ ਵਰਲਡ ਦੇ ਵਿੱਚ ਬਹੁਤ ਹੀ ਖੁਸ਼ੀਆਂ ਤੇ ਚਾਵਾਂ ਨਾਲ ਮਨਾਇਆ ਜਾ ਰਿਹਾ, ਜਿਸ ਦੀ ਲੜੀ ਦੇ ਵਿੱਚ ਅੱਜ ਡੇਰਾ ਸਵਾਮੀ ਜਗਤ ਗਿਰੀ ਆਸ਼ਰਮ ਚੱਕੀਪੁਲ ਪਠਾਨਕੋਟ ਦੇ ਵਿੱਚ ਵੀ ਸਤਿਗੁਰ ਸਵਾਮੀ ਗੁਰਦੀਪ ਗਿਰੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਮਨਾਇਆ ਜਾ ਰਿਹਾ।
ਜਿੱਥੇ ਸਤਸੰਗ ਹੋਏਗਾ, ਭੰਡਾਰਾ ਹੋ ਰਿਹਾ, ਉਸ ਦੇ ਨਾਲ ਨਾਲ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾ ਕੇ ਅਸੀਂ ਗੁਰੂ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਜਿਸ ਦੇ ਵਿੱਚ ਸਾਡੇ ਕੈਬਨਿਟ ਮੰਤਰੀ ਸ੍ਰੀ ਲਾਲਚੰਦ ਕਟਾਰੂਚੱਕ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਮਹਾਰਾਜ ਜੀ ਨੇ ਆ ਕੇ ਉਹਨਾਂ ਦੇ ਨਾਲ ਮਿਲ ਕੇ ਕੈਂਪ ਦਾ ਉਦਘਾਟਨ ਕੀਤਾ ਔਰ ਖੁਦ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਮੰਤਰੀ ਸਾਹਿਬ ਨੇ ਵੀ ਆਪਣਾ ਇੱਕ ਯੂਨਿਟ ਦਾਨ ਕਰਕੇ ਅੱਜ ਇਸ ਖੁਸ਼ੀ ਦੇ ਵਿੱਚ ਆਪਣਾ ਯੋਗਦਾਨ ਪਾਇਆ। ਮੈਂ ਉਹਨਾਂ ਦਾ ਤੇ ਬਾਕੀ ਜਿੰਨੇ ਵੀ ਸਾਥੀ ਅੱਜ ਖੂਨਦਾਨ ਕਰ ਰਹੇ ਨੇ, ਜਿੰਨੇ ਵੀ ਡੋਨਰ ਨੇ, ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦਾ ਕਿ ਸਤਿਗੁਰੂ ਜੀ ਇਹਨਾਂ ਦੇ ਲੰਬੀ ਉਮਰ ਹੋਵੇ ਔਰ ਵਧੀਆ ਵੱਧ ਚੜ੍ਹ ਕੇ ਆਪਣੇ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ। ਇੱਕ ਵਾਰ ਫੇਰ ਤੋਂ ਮੈਂ ਆਪਣੀ ਸ੍ਰੀ ਗੁਰੂ ਰਵਿਦਾਸ ਸਭਾ, ਸ੍ਰੀ ਗੁਰੂ ਰਵਿਦਾਸ ਵੈਲਫੇਅਰ ਯੁਵਾ ਸੰਗਠਨ ਵੱਲੋਂ, ਡੇਰੇ ਵੱਲੋਂ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਔਰ ਲੱਖ ਲੱਖ ਵਧਾਈ ਦਿੰਦਾ। ਜੈ ਗੁਰਦੇਵ, ਜੈ ਸ੍ਰੀ ਗੁਰੂ ਰਵਿਦਾਸ ਜੀ।
ਜੈ ਗੁਰਦੇਵ, ਜੈ ਗੁਰੂ ਰਵਿਦਾਸ ਜੀ। ਅੱਜ ਹੀ ਬਹੁਤ ਖੁਸ਼ੀਆਂ ਤੇ ਭਾਗਾਂ ਵਾਲਾ ਦਿਨ ਆ। ਅੱਜ ਸਾਡੇ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਗੁਰਪੁਰਬ ਬਹੁਤ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ। ਸਾਨੂੰ ਬਹੁਤ ਖੁਸ਼ੀ ਆ, ਸਾਡੇ ਗੁਰੂ ਮਹਾਰਾਜ ਜੀ ਦਾ ਅੱਜ ਗੁਰਪੁਰਬ ਆ। ਨਾਲ ਇੱਕ ਡੇਰੇ ਵਿੱਚ, ਸਵਾਮੀ ਜਗਤਗਿਰੀ ਆਸ਼ਰਮ ਵਿੱਚ ਬਲੱਡ ਕੈਂਪ ਵੀ ਲਗਾਇਆ ਗਿਆ। ਬਹੁਤ ਹੀ ਚੜ੍ਹ ਵੱਧ ਕੇ ਨੌਜਵਾਨ ਆਪਣਾ ਖੂਨਦਾਨ ਕੈਂਪ 'ਚ ਹਿੱਸਾ ਪਾ ਰਹੇ ਆ। ਸਾਡੇ ਵਾਸਤੇ ਬਹੁਤ ਖੁਸ਼ੀ ਵਾਲੀ ਗੱਲ ਆ। ਸਾਡੇ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਨੇ ਇਸ ਉ- ਖੂਨਦਾਨ ਕੈਂਪ ਦਾ ਉਦਘਾਟਨ ਕੀਤਾ ਹੈ ਤੇ ਬਹੁਤ ਵਧੀਆ ਗੱਲ ਹੈ। ਤੇ ਅਸੀਂ ਹੋਰ ਵੀ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਇਸ ਖੂਨਦਾਨ ਕੈਂਪ 'ਚ ਆਪਣਾ ਹਿੱਸਾ ਪਾਓ। ਤੇ ਮੇਰੀ ਵੈਲਫੇਅਰ ਯੁਵਾ ਸੰਗਠਨ ਦੀ ਟੀਮ ਵੱਲੋਂ, ਸਭਾ ਅ, ਸ਼੍ਰੀ ਗੁਰੂ ਰਵਿਦਾਸ ਵੈਲਫ ਅ, ਸਭਾ ਵੱਲੋਂ ਤੇ ਮਹਿਲਾ ਸੰਗਠਨ ਵੱਲੋਂ ਤੇ ਦਿਹਾਤੀ ਸਭਾ ਵੱਲੋਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ thank you ਕਰਦਾ। ਜੈ ਗੁਰਦੇਵ, ਧੰਨ ਗੁਰਦੇਵ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਉੱਤੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ, ਸਮੂਹ ਸੰਗਤ ਨੂੰ ਲੱਖ ਲੱਖ ਵਧਾਈ। ਔਰ ਇਸੇ ਦੇ ਰਿਗਾਰਡਿੰਗ ਅੱਜ ਡੇਰੇ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਔਰ ਮੇਰੇ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਅੱਜ ਦੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਸਾਡੇ ਪ੍ਰਧਾਨ ਸ੍ਰੀ ਕੇਵਲ ਕ੍ਰਿਸ਼ਨ ਜੀ, ਉਹਦੀ ਪੂਰੀ ਟੀਮ ਬਲੱਡ ਜਿਹੜੀ ਹੈ ਸਿਵਲ ਹਸਪਤਾਲ ਤੋਂ ਟੀਮ ਆਈ ਹੋਈ ਹੈ, ਉਹ ਕਲੈਕਟ ਕਰ ਰਹੀ ਹੈ। ਹੁਣ ਤੱਕ ਤਕਰੀਬਨ ਤੀਹ ਯੂਨਿਟ ਜਿਹੜੇ ਆ ਇਕੱਠੇ ਹੋ ਚੁੱਕੇ ਨੇ ਔਰ ਸਾਨੂੰ ਆਸ ਹੈ ਕਿ ਸ਼ਾਮ ਤੱਕ ਦੋ ਸੌ ਦੇ ਕਰੀਬ ਇਹ ਯੂਨਿਟ ਇਕੱਠੇ ਹੋ ਜਾਣਗੇ। ਇਹ ਇੱਕ ਯੂਨਿਟ ਨਹੀਂ ਹੈ, ਇਹਦੇ ਨਾਲ ਪੰਜ ਜ਼ਿੰਦਗੀਆਂ ਬਚਦੀਆਂ ਹੈਗੀਆਂ। ਇਸ ਕਰਕੇ ਆਓ ਵੱਧ ਚੜ੍ਹ ਕੇ ਖੂਨਦਾਨ ਦਈਏ, ਤਾਂ ਜੋ ਇਹੀ ਸਾਡੀ ਸੱਚੀ ਸ਼ਰਧਾਂਜਲੀ ਹੋਏਗੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ। ਔਰ ਉਹਨਾਂ ਦਾ ਜਿਹੜਾ ਇੱਕ ਮੈਸੇਜ ਇਹੀ ਹੈ ਕਿ ਸਾਰਿਆਂ ਨੂੰ ਮਾਨਵਤਾ ਦੀ ਸੇਵਾ ਜਿਹੜੀ ਹੈ, ਨਾਰਾਇਣ ਸੇਵਾ ਜਿਹੜੀ ਹੈ, ਉਹ ਇਹੀ ਹੈਗੀ ਹੈ ਵੀ ਸਾਨੂੰ ਸਰਵ ਫਾਰ ਹਿਊਮੈਨਿਟੀ, ਇਨਸਾਨ ਹੈਗੇ ਆ, ਇਨਸਾਨੀਅਤ ਦੀ ਸੇਵਾ ਕਰਨੀ ਚਾਹੀਦੀ ਹੈ। ਇੱਕ ਵਾਰੀ ਫੇਰ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਦੇਖੋ, ਬਹੁਤ ਹੀ ਖੁਸ਼ੀ ਦਾ ਦਿਨ ਹੈ। ਸਾਡੇ ਸਮਾਜ ਦੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ ਛੇ ਸੌ ਅਠਤਾਲੀਵਾਂ, ਪੂਰਾ ਦੇਸ਼ ਛੱਡ ਕੇ ਪੂਰੇ ਵਰਲਡ ਦੇ ਵਿੱਚ ਬੜੇ ਧੂਮਧਾਮ ਨਾਲ ਸੰਗਤਾਂ ਮਨਾ ਰਹੀਆਂ ਜਨਮ ਦਿਨ। ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੈ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਅੱਗੇ ਮੇਰੀ ਪ੍ਰਾਰਥਨਾ ਹੈ, ਸਾਰੇ ਹੀ ਸਮਾਜ ਤੇ, ਸਾਰੇ ਦੇਸ਼ ਤੇ ਔਰ ਸਾਰੇ ਜਿੰਨੇ ਵੀ ਸਾਡੇ ਵਿਦੇਸ਼ਾਂ ਦੇ ਵਿੱਚ ਹਿੰਦੁਸਤਾਨੀ ਰਹਿ ਰਹੇ ਨੇ, ਮਹਾਰਾਜ ਅੱਗੇ ਮੇਰੀ ਅਰਦਾਸ ਹੈ ਕਿ ਇਹਨਾਂ ਸਾਰਿਆਂ ਦੇ ਉੱਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਮਿਹਰ ਭਰਿਆ ਹੱਥ ਰਵੇ। ਸਾਰਾ ਹੀ ਸਮਾਜ, ਸਾਰਾ ਹੀ ਦੇਸ਼ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਅੱਜ ਡੇਰੇ ਦੇ ਵਿੱਚ ਸ੍ਰੀ ਗੁਰੂ ਗੁਰਦੀਪ ਗਿਰੀ ਜੀ ਮਹਾਰਾਜ ਦੇ ਅਧਿਅਕਸ਼ਤਾ ਦੇ ਵਿੱਚ ਬਲੱਡ ਕੈਂਪ ਜਿਹੜਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੱਗਾ ਹੈ। ਔਰ ਮੈਂ ਕਹਿੰਦਾ ਵੀ ਜਿੰਨੀ ਮਰਜ਼ੀ ਦਾਨ ਕਰ ਲਓ, ਜਿਹੜਾ ਬਲੱਡ ਦਾਨ ਕਰਨਾ ਹੈ, ਇਹ ਬਹੁਤ ਹੀ ਉੱਤਮ ਦਾਨ ਹੈ। ਇਹਦੇ ਬਰਾਬਰ ਕੋਈ ਵੀ ਦਾਨ ਨਹੀਂ। ਇਸ ਬਲੱਡ ਦੇ ਨਾਲ ਕਿਸੇ ਦੀ ਜਾਨ ਜਿਹੜੀ ਹੈ ਬਚ ਸਕਦੀ ਹੈ। ਨੌਜਵਾਨਾਂ ਅੱਗੇ ਮੇਰੀ ਬੇਨਤੀ ਹੈ, ਪ੍ਰਾਰਥਨਾ ਹੈ, ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ ਔਰ ਸਾਰੇ ਲੋਕਾਂ ਅੱਗੇ ਮੇਰੀ ਬੇਨਤੀ ਹੈ, ਨਸ਼ਿਆਂ ਤੋਂ ਰਹਿਤ ਹੋ ਕੇ ਆਪਣੀ ਸਿਹਤ ਠੀਕ ਰੱਖੋ ਔਰ ਬਲੱਡ ਜਿਹੜਾ ਹੈ, ਇਹ ਜ਼ਰੂਰ ਦਾਨ ਕਰਨਾ ਚਾਹੀਦਾ। ਇਸ ਕਰਕੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਖਾਸ ਕਰਕੇ ਨੌਜਵਾਨਾਂ ਅੱਗੇ, ਖੇਡਣਾ ਵੀ ਜ਼ਰੂਰੀ, ਪੜ੍ਹਨਾ ਵੀ ਜ਼ਰੂਰੀ ਔਰ ਜਿੱਥੇ ਜਿੱਥੇ ਕਿਸੇ ਦੀ ਆਸਥਾ ਹੈ ਉੱਥੇ ਜਾਣਾ ਵੀ ਜ਼ਰੂਰੀ। ਔਰ ਆਸਥਾ ਉਸ ਵੇਲੇ ਪੂਰੀ ਹੋਣੀ ਹੈ ਜਿਸ ਵੇਲੇ ਨੌਜਵਾਨ ਜਾਂ ਲੋਕੀ ਆਪਣੇ ਮਾਂ-ਬਾਪ ਦੀ ਸੇਵਾ ਕਰਨਗੇ। ਫਿਰ ਸਮਝ ਲਓ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਵੀ ਖੁਸ਼, ਬਾਬਾ ਸਾਡਾ ਗੁਰਦੀਪ ਗਿਰੀ ਵੀ ਖੁਸ਼। ਇਸ ਕਰਕੇ ਮਾਂ ਪਿਓ ਦੀ ਸੇਵਾ ਜਿਹੜੀ ਹੈ ਉਹ ਵੀ ਬੜੀ ਉੱਤਮ ਹੈ, ਉਹਨਾਂ ਦਾ ਵੀ ਬੰਦਾ ਦੇਣ ਨਹੀਂ ਦੇ ਸਕਦਾ। ਅੱਜ ਫਿਰ ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ, ਹੈਂ? ਸਾਰੀ ਸੰਗਤ ਨੂੰ, ਜਿਸ ਤਰ੍ਹਾਂ ਸ਼੍ਰੀ ਗੁਰੂ ਅਹ ਸਾਡੇ ਗੁਰਦੀਪ ਗਿਰੀ ਜੀ ਨੇ ਸਤਸੰਗ ਦੇ ਵਿੱਚ ਅਹ ਪ੍ਰਵਚਨ ਕਰਨੇ ਨੇ, ਤੇ ਲੋਕਾਂ ਅੱਗੇ ਮੇਰੀ ਬੇਨਤੀ ਹੈ ਸਤਸੰਗ ਸੁਣਨੀ ਔਰ ਉਹਦੇ ਉੱਤੇ ਅਮਲ ਕਰਨਾ ਜਿਹੜਾ ਅਤੀ ਜ਼ਰੂਰੀ ਹੈ। ਜਿੰਨੀ ਸੰਗਤ ਹੈ, ਸਾਰੇ ਸੰਗਤ ਨੂੰ ਮੇਰੇ ਵੱਲੋਂ ਅੱਜ ਦੇ ਦਿਨ ਦੇ ਉੱਤੇ ਲੱਖ ਲੱਖ ਵਧਾਈ ਹੈ। ਜੈ ਗੁਰੂ ਰਵਿਦਾਸ।
ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਦਾਸ ਸਾਰੀਆਂ ਸੰਗਤਾਂ ਨੂੰ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ। ਇਹ ਸਾਰੀਆਂ ਹੀ ਸੰਗਤਾਂ ਜਾਣਦੀਆਂ ਹਨ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਗਰੀਬ, ਦੀਨ, ਦੁਖੀਆਂ ਦੇ ਲਈ ਆਪਣਾ ਖੂਨ ਬਹਾਇਆ ਹੈ। ਰਾਜਾ ਹਰਦੇਵ ਸਿੰਘ ਨਾਗਰਮਲ ਦੇ ਦਰਬਾਰ 'ਚ ਉਹ ਪਰੰਪਰਾ ਨੂੰ ਲੈ ਕਰਕੇ ਹੀ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਹਰ ਸਾਲ ਹੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ। ਔਰ ਇਹ ਯਾਦ ਰਹੇ ਕਿ ਅੱਜ ਜਿੱਥੇ ਆਮ ਲੋਕਾਂ ਨੇ ਖੂਨ ਦਿੱਤਾ, ਉੱਥੇ ਸਾਡੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਨੇ ਵੀ ਅੱਜ ਖੂਨਦਾਨ ਵਿੱਚ ਆਪਣਾ ਯੋਗਦਾਨ ਪਾਇਆ। ਜਿੱਥੇ ਉਹ ਆਮ ਸਮਾਜ ਦੀ ਸੇਵਾ ਕਰਦੇ ਨੇ, ਉਹਨਾਂ ਨੇ ਅੱਜ ਖੂਨਦਾਨ ਕਰਕੇ ਵੀ ਇੱਕ ਸੇਵਾ ਨਿਭਾਈ ਹੈ। ਤੋ ਜਿਹੜਿਆਂ ਨੇ ਵੀ ਖੂਨਦਾਨ ਦਿੱਤਾ, ਦਾਸ ਉਹਨਾਂ ਸਭਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ ਤੇ ਗੁਰੂ ਜੀ ਅੱਗੇ ਬੇਨਤੀ ਕਰਦਾ ਕਿ ਉਹਨਾਂ ਦੀ ਹਮੇਸ਼ਾ ਹਮੇਸ਼ਾ ਤੰਦਰੁਸਤੀ ਰਹੇ। ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.